ਸਤਿ ਸ਼੍ਰੀ ਅਕਾਲ ਦੋਸਤੋ, ਬਲਵਿੰਦਰ ਸਿੰਘ ਬਾਜਵਾ ਵੱਲੋਂ ਗੁਰਫਤਿਹ ਪ੍ਰਵਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡਾ ਫਿਰ ਇੱਕ ਵਾਰੀ ਨਿੱਘਾ ਸਵਾਗਤ ਹੈ ਅੱਜ ਦੇ ਇਸ ਬਾਜਵਾ ਟਾਕ ਸ਼ੋਅ ਦੇ ਵਿੱਚ। ਸਮੇਂ-ਸਮੇਂ ਤੇ ਜਿਸ ਤਰ੍ਹਾਂ ਅਸੀਂ ਤੁਹਾਨੂੰ ਹਮੇਸ਼ਾ ਹੀ ਆਪਣੇ ਵਤਨ ਦੇ ਨਾਲ, ਪੰਜਾਬ ਦੇ ਨਾਲ, ਸਾਰੀ ਦੁਨੀਆ 'ਚ ਜਿੱਥੇ-ਜਿੱਥੇ ਪੰਜਾਬੀ ਬੈਠੇ ਨੇ ਉਹਨਾਂ ਦੇ ਨਾਲ ਵੱਖ-ਵੱਖ ਵਿਸ਼ਿਆਂ ਤੇ ਅਸੀਂ ਜੋੜਦੇ ਰਹਿੰਦੇ ਹਾਂ। ਤੁਹਾਨੂੰ ਪਤਾ ਹੈ ਕਿ ਅਪ੍ਰੈਲ ਦਾ ਮਹੀਨਾ ਵਿਸਾਖ, ਇਹਨਾਂ ਦਿਨਾਂ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ ਅਤੇ ਇਹਨਾਂ ਦਿਨਾਂ ਦੇ ਵਿੱਚ ਹੀ ਖਾਸ ਕਰਕੇ ਜਿਹੜਾ ਸਾਡਾ ਉੱਥੇ ਕਿੱਤਾ ਇੱਕ ਖੇਤੀਬਾੜੀ ਦਾ, ਜੋ ਕਿ ਕਣਕਾਂ ਜਦੋਂ ਪੱਕ ਜਾਂਦੀਆਂ ਹਨ ਤਾਂ ਸਾਰੀ ਜਿੱਥੇ ਪੰਜਾਬ ਦੇ ਵਿੱਚ ਮੇਲੇ, ਸਾਰੀ ਦੁਨੀਆ ਦੇ ਵਿੱਚ ਹੀ ਜਿੱਥੇ-ਜਿੱਥੇ ਵੀ ਪੰਜਾਬੀ ਵਸਦੇ ਹਨ ਆਪਣੇ ਸੱਭਿਆਚਾਰ ਨੂੰ, ਆਪਣੇ ਕਲਚਰ ਨੂੰ ਸਾਰਾ ਹੀ ਨਾਲ ਲੈ ਕੇ ਗਏ ਹਨ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਂਭਿਆ ਹੋਇਆ ਹੈ। ਇੱਥੋਂ ਤੱਕ ਵੀ ਮੈਂ ਕਹਿ ਦਿਆਂ ਕਿ ਪੰਜਾਬ ਤੋਂ ਵੀ ਜ਼ਿਆਦਾ ਜੇ ਅੱਜ ਸੱਭਿਆਚਾਰ ਦੀ, ਆਪਣੀ ਬੋਲੀ ਦੀ ਗੱਲ ਕੀਤੀ ਜਾਂਦੀ ਹੈ ਤੇ ਬਾਹਰਲੇ ਕੰਟਰੀਆਂ ਵਿੱਚ ਕੋਈ ਘੱਟ ਨਹੀਂ ਹੋਵੇਗੀ। ਸੋ ਅੱਜ ਮੈਂ ਤੁਹਾਡੀ ਜਿਹੜੀ ਗੱਲਬਾਤ ਥੋੜ੍ਹੇ ਜਿਹੇ ਸਮੇਂ ਦੇ ਲਈ ਕਰਾਉਣ ਜਾ ਰਿਹਾ ਹਾਂ, ਪੰਜਾਬ ਦੀ ਉਹ ਉੱਘੀ ਗਾਇਕਾ ਜਿਹੜੇ ਕਿ ਹਮੇਸ਼ਾ ਬੜੇ ਲੰਮੇ ਸਮੇਂ ਤੋਂ ਆਮ ਤੌਰ ਤੇ ਜਿਸ ਤਰ੍ਹਾਂ ਕਈ ਵਾਰੀ ਆਮ ਉਸ ਤਰ੍ਹਾਂ ਹੀ ਗਾਇਕੀ ਸ਼ੁਰੂ ਕਰਦੇ ਹਨ, ਪਰ ਜਿਨ੍ਹਾਂ ਨੇ ਸਿੱਖ ਕੇ ਉਹਨਾਂ ਨੇ ਅਵਾਰਡ ਜਿੱਤ ਕੇ ਫਿਰ ਇਸ ਲਾਈਨ ਵਿੱਚ ਪੈਰ ਧਰਿਆ। ਬੜਾ ਲੰਮਾ ਸਮਾਂ ਹੋ ਗਿਆ ਉਹਨਾਂ ਨੂੰ ਅਤੇ ਉਹਨਾਂ ਨੇ ਬਹੁਤ ਹੀ ਜਿਹੜੇ ਵਧੀਆ ਗੀਤ ਸਾਨੂੰ ਦਿੱਤੇ ਹਨ। ਮੇਰੇ ਨਾਲ ਇਸ ਟਾਈਮ ਲਾਈਨ ਤੇ ਜੁੜ ਚੁੱਕੇ ਹਾਂ rupinder handa ਜੀ। ਰੁਪਿੰਦਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਰੁਪਿੰਦਰ ਜੀ, ਕੀ ਹਾਲ ਤੁਹਾਡਾ? ਠੀਕ ਠਾਕ?
ਬਹੁਤ ਵਧੀਆ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਹਾਂ ਰੁਪਿੰਦਰ ਜੀ, ਇਹ ਸਭ ਤੋਂ ਪਹਿਲਾਂ ਜਦੋਂ ਤੁਸੀਂ ਅਵਾਰਡ ਜਿੱਤਿਆ ਸੀ, ਕਿਹੜੇ ਸੰਨ ਦੀ ਗੱਲ ਹੈ ਜੋ ਉਸ ਤੋਂ ਬਾਅਦ ਜਦੋਂ ਤੁਸੀਂ ਇਸ ਲਾਈਨ 'ਚ ਆਏ ਸੀ?
ਹਾਂਜੀ, ਜਿਹੜਾ ਇਹ ਆਵਾਜ਼ ਪੰਜਾਬ ਦੀ ਸੀਗਾ, ਇਹ ਪਹਿਲਾ ਰਿਐਲਿਟੀ ਸ਼ੋਅ ਸੀਗਾ ਪੰਜਾਬ ਦਾ।
ਹਾਂਜੀ।
ਤੇ ਇਹ 2005 ਤੇ 6 ਦੇ ਵਿੱਚ ਹੋਇਆ ਸੀਗਾ।
ਹੂੰ ਹੂੰ
ਔਰ ਉਸ ਤੋਂ ਬਾਅਦ ਫਿਰ ਮੇਰਾ ਜਿਹੜਾ ਮਿਊਜ਼ੀਕਲ ਸਫ਼ਰ ਸੀਗਾ ਉਹ ਸਟਾਰਟ ਹੋ ਗਿਆ, ਉਹ ਜਰਨੀ ਸਟਾਰਟ ਹੋ ਗਈ ਤੇ ਅੱਜ ਤੱਕ ਵਾਹਿਗੁਰੂ ਦੀ ਮਿਹਰ ਦੇ ਨਾਲ ਭਾਵੇਂ ਘੱਟ ਗਾਇਆ ਵੱਧ ਗਾਇਆ, ਬਸ ਲੋਕਾਂ ਦੇ ਵਿੱਚ, ਸਾਡੀ ਆਡੀਅੰਸ ਦੇ ਵਿੱਚ ਬਣੇ ਰਹਿਣ ਦਾ ਇੱਕ ਮੇਰਾ ਜਿਹੜਾ ਇੱਕ ਮੇਰਾ ਐਫਰਟ ਸੀਗਾ ਕਿ ਮੈਨੂੰ ਲੋਕਾਂ ਤੱਕ ਮੈਂ ਉਹ ਮਿਊਜ਼ਿਕ ਪਹੁੰਚਾ ਸਕਾਂ ਕਿ ਜੋ ਮੈਂ ਵਰਸਟਾਈਲ ਤਰੀਕੇ ਦੇ ਨਾਲ ਹਰ ਤਰ੍ਹਾਂ ਦਾ ਮਿਊਜ਼ਿਕ ਉਹਨਾਂ ਨੂੰ ਸੁਣਾਵਾਂ।
ਹਾਂਜੀ।
ਸੋ ਕੋਸ਼ਿਸ਼ ਰਹੀ ਆ, ਚਾਹੇ ਉਹਦੇ ਵਿੱਚ ਸੈਡ Song ਸੀ, ਚਾਹੇ ਰੋਮਾਂਟਿਕ ਸੀਗੇ, ਬੀਟ ਸੀਗੇ, ਔਰ ਲੋਕਾਂ ਦਾ ਬਹੁਤ ਪਿਆਰ ਵੀ ਮਿਲਿਆ।
ਹੂੰ ਹੂੰ ਹੂੰ। ਤੇ ਰੁਪਿੰਦਰ ਜੀ, ਸਭ ਤੋਂ ਪਹਿਲਾਂ ਦੱਸੋ ਕਿ ਸਭ ਤੋਂ ਪਹਿਲੀ ਵਾਰੀ ਤੁਸੀਂ ਐਕਟਿਵਾ ਕਦੋਂ ਲਈ ਸੀ?
ਮੈਂ ਐਕਟਿਵਾ ਨਹੀਂ ਲਿਆ ਸੀਗਾ ਜੀ, ਮੇਰੇ ਕੋਲ ਕਾਈਨੈਟਿਕ ਹੋਂਡਾ ਹੁੰਦਾ ਸੀਗਾ।
ਐਕਟਿਵਾ ਤੁਹਾਡੀ ਮਸ਼ਹੂਰ, ਤੁਸੀਂ ਆਪ ਲਿਆ ਨਹੀਂ, ਲੋਕਾਂ ਨੂੰ ਤੁਸੀਂ ਐਕਟਿਵਾ ਦਵਾਤੇ ਹੈ।
ਇਹ ਤੇ ਹੁਣ ਮੈਨੂੰ ਡੈਸਟਨੀ ਦਾ ਪਤਾ ਨਹੀਂ ਸੀਗਾ ਜੀ।
ਕੰਪਨੀਆਂ ਦਾ ਕੰਮ ਬੜਾ ਚੱਲ ਗਿਆ, ਕੰਪਨੀ ਦੇ ਵਿੱਚ ਸਾਰੀਆਂ ਕਾਲੀ ਐਕਟਿਵਾ ਜਿਹੜੀਆਂ ਲੋਕੀ ਚੁੱਕ ਕੇ ਲੈ ਗਏ, ਕਹਿੰਦੇ ਦੂਜੇ ਰੰਗ ਨੂੰ ਲੈਂਦਾ ਹੀ ਕੋਈ ਨਹੀਂ ਹੈ।
ਹੁਣ ਲੋਕਾਂ 'ਚ ਮੈਂ ਦੇਖਿਆ ਲੋਕਾਂ 'ਚ ਕਰੇਜ਼ ਬਹੁਤ ਹੋ ਗਿਆ ਐਕਟਿਵਾ ਨੂੰ ਲੈ ਕੇ, ਪਰ ਸਾਨੂੰ ਉਹਦਾ ਕੋਈ ਏਡਾ ਖਾਸ ਕੰਪਨੀ ਨੇ ਫਾਇਦਾ ਨਹੀਂ ਦਿੱਤਾ, ਪਰ ਸਾਨੂੰ
ਕੰਪਨੀ ਤੁਹਾਨੂੰ ਕੁਝ ਪਰਸੈਂਟ ਦੇਣਾ ਚਾਹੀਦਾ ਜਿੰਨੀ ਐਕਟਿਵਾ ਭਜਾਈ ਤੁਸੀਂ, ਹੈ ਨਾ?
ਬਣਦਾ ਤੇ ਪੂਰਾ ਹੈ ਜੀ, ਪਰ ਉਹ ਜਿਹੜੀ ਸਾਡਾ ਜਿਹੜਾ ਉਹ ਚੀਜ਼ ਫਾਇਦਾ ਜਿਹੜਾ ਹੈਗਾ, ਉਹ ਸਾਨੂੰ ਪਿਆਰ ਜਿਹੜਾ ਆਡੀਅੰਸ ਵੱਲੋਂ ਮਿਲਿਆ। ਔਰ ਇਹ ਮੈਂ ਸਾਰਾ ਸਿਹਰਾ ਸਾਡੀ ਆਡੀਅੰਸ ਨੂੰ ਦੇਣਾ ਚਾਹੂੰਗੀ, ਜਿਨ੍ਹਾਂ ਨੇ ਇਸ ਗਾਣੇ ਨੂੰ ਮੁੜ ਜ਼ਿੰਦਾ ਕਰ ਦਿੱਤਾ ਔਰ ਇੰਨਾ ਪਿਆਰ ਦਿੱਤਾ ਔਰ ਸਾਲ ਦਾ ਸਭ ਤੋਂ ਵੱਡਾ ਗਾਣਾ ਬਣਾ ਕੇ ਲੋਕਾਂ ਦੇ ਵਿੱਚ ਪੇਸ਼ ਕੀਤਾ।
ਹੂੰ ਹੂੰ ਵੇਖੋ ਜੀ, ਉੱਥੇ ਅੱਜ ਜਿਹੜੇ ਕ੍ਰਿਕਟ ਦੇ ਮੈਚ ਹੋ ਰਹੇ, ਉੱਥੇ ਵੀ ਸਭ ਤੋਂ ਵੱਧ ਉੱਥੇ ਵੀ ਐਕਟਿਵਾ ਹੀ ਘੁੰਮੀ ਜੀ ਉਹਦੇ ਵਿੱਚ, ਗਰਾਊਂਡ ਦੇ ਵਿੱਚ ਵੀ, ਹੈ ਨਾ?
ਹਾਂਜੀ ਹਾਂਜੀ।
ਤੇ ਤੁਸੀਂ ਮੈਨੂੰ ਦੱਸੋਗੇ ਕਿ ਤੁਸੀਂ ਕਈ ਵਾਰੀ ਨਾ ਕਈ ਗੀਤ ਜਿਹੜੇ ਹੁੰਦੇ ਦਿਲੋਂ ਗਾਏ ਜਾਂਦੇ ਨੇ, ਕਈ ਲਿਖੇ ਜਾਂਦੇ ਨੇ। ਤੁਸੀਂ ਜਿਹੜੇ ਗੇੜੇ ਗੂੜੇ ਮਾਰਨ ਵਾਲੀ ਗੱਲ, ਇਹਦੇ ਵਿੱਚ ਕੋਈ ਸੱਚਾਈ ਸੀ ਕਿ ਇਹ ਗੀਤ ਕਿਸ ਤਰ੍ਹਾਂ ਗਾਇਆ ਤੁਸੀਂ, ਮੇਰੇ ਪਿੰਡ ਦੇ ਗੇੜੇ ਮਾਰਦਾ?
ਨਹੀਂ ਜੀ ਨਹੀਂ, ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਪਰਸਨਲ ਨਹੀਂ ਸੀਗਾ।
ਹਾਂਜੀ।
ਇਹਨੂੰ ਗਾਣਿਆਂ ਦੀ ਤਰ੍ਹਾਂ ਹੀ ਗਾਣਾ, ਜਿਵੇਂ ਇੱਕ ਗਾ ਦਈਦਾ, ਆਪਾਂ ਨੂੰ ਚੰਗਾ ਲੱਗਦਾ ਜਦੋਂ ਅਸੀਂ ਬੈਠੇ ਗਾਣਾ ਚੂਜ਼ ਕਰਦੇ ਹਾਂ, ਮਿਊਜ਼ਿਕ ਡਾਇਰੈਕਟਰ, ਲਿਰਿਕਸਿਸਟ ਔਰ ਸਿੰਗਰ ਜਦੋਂ ਬਹਿ ਕੇ ਇੱਕ ਗਾਣਾ ਬਣਾਉਂਦੇ ਆ, ਤੇ ਉਹ ਗਾਣਾ ਅਸੀਂ ਡਿਸਕਸ ਹੀ ਕਰ ਰਹੇ ਸੀ ਤੇ ਗਾਣਾ ਸਾਨੂੰ ਚੰਗਾ ਲੱਗਿਆ, ਅਸੀਂ ਰਿਕਾਰਡ ਕਰਤਾ।
ਹੂੰ ਹੂੰ ਹੂੰ
ਨਥਿੰਗ ਪਰਸਨਲ, ਬਟ ਮੈਨੂੰ ਅਗਰ ਪਰਸਨਲ ਲੈਵਲ ਤੇ ਪੁੱਛੋਗੇ ਤਾਂ ਮੈਨੂੰ ਰੋਮਾਂਟਿਕ ਗਾਣੇ ਜਾਂ ਸੈਡ ਸੌਂਗਸ, ਜਿਹੜੇ ਫੀਲਿੰਗਸ ਵਾਲੇ ਗਾਣੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਫੀਲ ਹੁੰਦਾ, ਡੂੰਘਿਆਈ ਵਾਲੇ ਗਾਣੇ ਮੈਨੂੰ ਜ਼ਿਆਦਾ ਪਸੰਦ ਨੇ, ਜੋ ਮੈਂ ਵਧੀਆ ਤਰੀਕੇ ਨਾਲ, ਹੋਰ ਵੀ ਵਧੀਆ ਤਰੀਕੇ ਨਾਲ ਨਿਭਾ ਸਕਦੀ ਹਾਂ, ਜਿਹਨੂੰ ਗਾ ਕੇ ਮੈਨੂੰ ਵੀ ਬਹੁਤ ਆਨੰਦ ਆਉਂਦਾ, ਤੇ ਉਹ ਉੱਦਾਂ ਦੇ ਗਾਣੇ।
ਹੂੰ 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 ਹੂੰ
ਮਤਲਬ ਇਹ ਗਾਣੇ ਵੀ ਚਲੋ ਸਭ ਪਸੰਦ ਕਰ ਰਹੇ ਆ ਇਸ ਤਰ੍ਹਾਂ ਦੇ ਗਾਣੇ। ਇਹ ਕਮਰਸ਼ੀਅਲ ਗਾਣੇ ਹੁੰਦੇ ਆ, ਜਦੋਂ ਬੰਦਾ ਬੜਾ ਲੋ ਫੀਲ ਕਰਦਾ ਤੇ ਉਹ ਕਹਿੰਦਾ ਕਿ ਮੈਂ ਨੱਚਣ ਟੱਪਣ ਵਾਲੇ ਗਾਣੇ ਸੁਣ ਕੇ ਆਪਣਾ ਮੂਡ ਠੀਕ ਕਰਾਂ। ਸੋ ਮੈਨੂੰ ਲੱਗਦਾ ਕਿ ਸਾਰਿਆਂ ਦੀ ਜ਼ਿੰਦਗੀ ਇੰਨੀ ਕੁ ਫਾਸਟ ਚੱਲ ਰਹੀ ਹੈ ਕਿ ਕਿਸੇ ਕੋਲ ਸਮਾਂ ਨਹੀਂ ਹੁੰਦਾ, ਹਰ ਇੱਕ ਬੰਦਾ ਖੁਸ਼ ਰਹਿਣਾ ਚਾਹੁੰਦਾ, ਤਾਂ ਆਪਾਂ ਵੀ ਉੱਦਾਂ ਦੇ ਗੀਤ ਬਣਾਉਂਦੇ ਆ ਜਿਹਦੇ ਵਿੱਚ ਲੋਕ ਖੁਸ਼ੀ-ਖੁਸ਼ੀ ਉਹਨਾਂ ਨੂੰ ਸੁਣੇ ਔਰ ਆਪਣੇ ਜੇ ਕੋਈ ਲੋ ਫੀਲ ਕਰ ਰਿਹਾ ਤਾਂ ਉਹਨਾਂ ਨੂੰ ਚੰਗਾ ਫੀਲ ਹੋਵੇ ਕਿ ਅਸੀਂ ਕੋਈ ਗਾਣਾ ਸੁਣਿਆ ਤਾਂ ਸਾਡਾ ਮੂਡ ਠੀਕ ਹੋ ਗਿਆ।
ਹੂੰ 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 ਰੁਪਿੰਦਰ ਜੀ, ਤੁਸੀਂ ਹੁਣ ਟੂਰ ਤੁਹਾਡੇ ਚੱਲ ਰਹੇ ਸਾਰੀ ਦੁਨੀਆ 'ਚ, ਬੜੇ ਤੁਸੀਂ ਟੂਰ ਕਰਦੇ ਹੋ। ਬੜੇ ਲੰਮੇ ਸਮੇਂ ਦੇ ਬਾਅਦ ਜਦੋਂ ਦੀ ਤੁਸੀਂ ਕਾਲੀ ਐਕਟਿਵਾ ਲਈ ਹੈ, ਸ਼ਾਇਦ ਪਹਿਲੀ ਵਾਰੀ ਅਮਰੀਕਾ ਆ ਰਹੇ ਹੋ। ਹਾਂਜੀ।
ਨਹੀਂ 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 ਨਹੀਂ, ਮੈਂ 2017 ਦੇ ਵਿੱਚ ਵੀ ਟੂਰ ਕੀਤਾ ਸੀਗਾ, ਬਟ ਉਸ ਤੋਂ ਬਾਅਦ
ਨਹੀਂ ਨਹੀਂ, ਜਦੋਂ ਦੀ ਕਾਲੀ ਐਕਟਿਵਾ ਵਿਕਣੀ ਜ਼ਿਆਦਾ ਸ਼ੁਰੂ ਹੋ ਗਈ ਹੈ, ਉਹਦੀ ਮੈਂ ਗੱਲ ਕਰ ਰਿਹਾ ਹਾਂ।
ਕਾਲੀ ਐਕਟਿਵਾ ਪਹਿਲਾਂ ਵੀ ਵਿਕੀ ਸੀਗੀ, ਬਟ ਇਸ ਵਾਰ ਜ਼ਿਆਦਾ ਵਿਕ ਗਈ ਹੈ ਕੁਛ 10 ਸਾਲ ਬਾਅਦ ਮੈਨੂੰ ਲੱਗਦਾ ਕਿ ਪਰ ਹਾਂਜੀ, ਜਿਸ ਲੈਵਲ ਤੇ ਅੱਜ ਸਾਰੇ ਇਹਨੂੰ ਪਿਆਰ ਕਰ ਰਹੇ ਆ, ਪਸੰਦ ਕਰਦੇ ਆ, ਔਰ ਉਸ ਤੋਂ ਬਾਅਦ ਹੁਣ ਅਮਰੀਕਾ 'ਚ ਮੈਂ ਬਹੁਤ ਟਾਈਮ ਬਾਅਦ ਆ ਰਹੀ ਹਾਂ।
ਹੂੰ ਹੂੰ ਹਾਂਜੀ।
ਹਾਂਜੀ।
ਹੂੰ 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 ਕਿਉਂਕਿ ਇਸ ਤੋਂ ਪਹਿਲਾਂ ਮੈਂ ਕਿਤੇ ਭੁੱਲ ਨਾ ਜਾਵਾਂ, ਸਾਡੇ ਜ਼ਰੂਰ ਜਿਹੜੇ ਪ੍ਰੋਗਰਾਮ ਦੇਖ ਰਹੇ, ਦੋ ਚਾਰ ਦੋ ਕੁ ਲਾਈਨਾਂ ਸੁਣਾਓਗੇ ਕਾਲੀ ਐਕਟਿਵਾ ਦੀਆਂ?
ਠੀਕ ਹੈ ਜੀ। ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ ਪੱਟੂ ਹਾਂ ਕਰਵਾਉਂਦਾ ਅੜ ਕੇ। ਕਹਿੰਦਾ ਕੁੜਤੀ ਤੇਰੀ ਦੇ ਮੈਨੂੰ ਲਟਕਣ ਪੱਟ ਗਏ, ਦੂਜਾ ਲੱਟ ਦਾ ਕੋਬਰਾ ਗਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ, ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ।
ਵੈਰੀ ਗੁੱਡ, ਬਹੁਤ ਵਧੀਆ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ ਨੇ, ਯੁੱਗਾਂ ਤੋਂ ਕਾਫਲੇ ਆਉਂਦੇ ਨੇ, ਇਸ ਸੱਚ ਦਾ ਗਵਾਹ ਬਣਦੇ।
Thank you ਜੀ।
ਇਹ ਤਪਦੀ ਰੇਤ ਦੱਸਦੀ ਹੈ ਠੀਕ ਰਸਤਾ ਹੈ ਮੇਰਾ, ਇਹ ਸੜਦੇ ਪੈਰ ਠਰਦੇ ਦਿਲ ਮੇਰੇ ਸੱਚ ਦੇ ਗਵਾਹ ਬਣਦੇ ਨੇ। ਜੋ ਲੋ ਮੱਥੇ ਚੋਂ ਫੁੱਟਦੀ ਹੈ ਉਹ ਅਸਲੀ ਤਾਜ ਹੁੰਦੀ ਹੈ, ਤਵੀ ਦੇ ਤਖਤ ਤੇ ਬੈਠ ਕੇ ਹੀ ਸੱਚੇ ਪਾਤਸ਼ਾਹ ਬਣਦੇ ਨੇ। ਸਾਨੂੰ ਰੀਤ ਤੋਂ ਵੱਧ ਕੇ ਕਿਸੇ ਦੀ ਪ੍ਰੀਤ ਪਿਆਰੀ ਹੈ, ਤੂੰ ਲਿਖ ਲਿਖ ਲੇਖਾ ਤੇ ਲਿਖ ਜਿੰਨੇ ਵੀ ਨੇ ਸਾਡੇ ਗੁਨਾਹ ਬਣਦੇ ਨੇ। ਸੋ ਰੁਪਿੰਦਰ ਜੀ, ਅਮਰੀਕਾ ਦੇ ਵਿੱਚ ਤੁਸੀਂ ਆ ਰਹੇ ਹੋ, ਸੋ ਇੱਥੇ ਦੇ ਜਿੰਨੇ ਸਾਡਾ ਹੁਣ ਪ੍ਰੋਗਰਾਮ ਦੇਖ ਰਹੇ, ਮੈਨੂੰ ਪਤਾ ਤੁਹਾਡਾ ਸ਼ਡਿਊਲ ਬਿਜੀ ਹੈ, ਮੈਂ ਬਹੁਤਾ ਟਾਈਮ ਨਹੀਂ ਤੁਹਾਡਾ ਲੈਣਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ, ਕਿਉਂਕਿ ਤੁਹਾਡੀ ਬੜੇ ਲੰਮੇ ਸਮੇਂ ਤੋਂ ਖਾਸ ਕਰਕੇ ਜਿਹੜੀਆਂ ਬੀਬੀਆਂ ਭੈਣਾਂ ਸਾਡੀਆਂ, ਉਹਨਾਂ ਨੂੰ ਵੀ ਬੜਾ ਲੰਮਾ ਇੰਤਜ਼ਾਰ ਹੈ, ਸੋ ਕੀ ਉਹਨਾਂ ਨੂੰ?
ਵਾਹ ਜੀ ਵਾਹ। ਜੀ ਜੀ, ਮੈਨੂੰ ਵੀ ਬਹੁਤ ਉਡੀਕ ਹੈ ਜੀ, ਮੈਨੂੰ ਵੀ ਬਹੁਤ ਉਡੀਕ ਹੈ 11 ਮਈ ਨੂੰ ਜਿਹੜਾ ਸ਼ੋਅ ਹੋਣ ਜਾ ਰਿਹਾ ਨਿਊਯਾਰਕ ਦੇ ਵਿੱਚ।
ਨਿਊਯਾਰਕ। ਹਾਂਜੀ।
ਹਾਂਜੀ, ਮੈਨੂੰ ਵੀ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਹੈ, ਕਿਉਂਕਿ ਮੈਂ ਜਦੋਂ ਜਦੋਂ ਵੀ ਅਮਰੀਕਾ ਆਈ ਹਾਂ ਮੈਨੂੰ ਬਹੁਤ ਪਿਆਰ ਮਿਲਿਆ ਤੇ ਇਸ ਵਾਰ ਵੀ ਮੈਂ ਬਹੁਤ ਐਕਸਾਈਟਿਡ ਹਾਂ, ਕਿਉਂਕਿ ਜਿਹੜੇ ਗਾਣੇ ਨੂੰ ਕੱਲਾ ਇੱਕ ਗਾਣਾ ਨਹੀਂ ਹੈਗਾ, ਬਹੁਤ ਸਾਰੇ ਗਾਣੇ ਨੇ, ਪਰ ਮੈਨੂੰ ਇਹ ਲੱਗਦਾ ਜਦੋਂ ਮੈਂ ਸਟੇਜ ਤੇ ਜਾਂਦੀ ਹਾਂ ਤਾਂ ਸਾਰਿਆਂ ਦੇ ਦਿਲਾਂ ਦੇ ਵਿੱਚ ਜਾਂ ਜ਼ਿਹਨ ਦੇ ਵਿੱਚ ਇੱਕ ਗਾਣਾ ਬਹੁਤ ਜ਼ਿਆਦਾ ਛਾ ਗਿਆ ਜਾਂ ਲੋਕ ਉਹਨੂੰ ਬਹੁਤ ਪਸੰਦ ਕਰ ਰਹੇ ਆ, ਸੋ ਉਹ ਬਾਰ-ਬਾਰ ਰਿਪੀਟ ਤੇ ਆਉਂਦਾ ਹੈ। ਪਰ ਇਸ ਗਾਣੇ ਨੂੰ ਮੈਨੂੰ ਲੱਗਦਾ ਕਿ ਸੁਣਨ ਲਈ ਸਾਰੇ ਪਹੁੰਚਣਗੇ। ਮੇਰੀਆਂ ਭੈਣਾਂ ਬਹੁਤ ਐਕਸਾਈਟਿਡ ਨੇ, ਮੈਨੂੰ ਬਹੁਤ ਸਾਰੇ ਮੈਸੇਜਸ ਵੀ ਆਏ ਨੇ ਤੇ ਮੈਂ ਵੀ ਬਹੁਤ ਐਕਸਾਈਟਿਡ ਆ ਉਹਨਾਂ ਸਾਰਿਆਂ ਨੂੰ, ਨਵੇਂ ਪੁਰਾਣੇ ਸਾਰੇ ਗਾਣੇ ਗਾਉਂਗੀ ਔਰ 11 ਮਈ ਨੂੰ ਰੌਣਕਾਂ ਲਾਵਾਂਗੇ ਜੀ।
ਹਾਂ, ਕਿਉਂਕਿ ਇਹ ਸਾਰੇ ਅਮਰੀਕਾ ਦੇ ਵਿੱਚ ਸ਼ੋਅ ਕਰਨ ਆ ਰਹੇ ਨੇ। 11 ਮਈ ਨੂੰ ਜਿਹੜਾ ਇਹ ਪਹਿਲਾ ਸ਼ੋਅ ਹਿਕਸਵਿਲ ਦੇ ਵਿੱਚ ਬੜਾ ਵੱਡਾ ਮੇਲਾ ਲੱਗ ਰਿਹਾ, ਜਿੱਥੇ ਬੜੇ ਬੜੇ ਸਟਾਲ ਲੱਗਣੇ ਨੇ, ਸਪੋਰਟਸ ਐਂਡ ਕਲਚਰ ਇਵੈਂਟ ਹੈ। ਉਸ ਤੋਂ ਬਾਅਦ 16 ਤਰੀਕ ਨੂੰ ਨਿਊ ਜਰਸੀ ਵਿੱਚ ਹੋ ਰਿਹਾ, ਅਸਲੇ ਲਗਾਤਾਰ ਹੀ ਫਿਰ 24 ਤਰੀਕ ਨੂੰ ਜਿਹੜਾ ਇਹ ਸਿਐਟਲ ਦੇ ਵਿੱਚ ਹੋ ਰਿਹਾ, 25 ਤਰੀਕ ਨੂੰ ਪੋਰਟਲੈਂਡ ਦੇ ਵਿੱਚ ਹੋ ਰਿਹਾ, ਫਿਰ 31 ਤਰੀਕ ਨੂੰ ਡੈਲਸ ਦੇ ਵਿੱਚ, ਪਹਿਲੀ ਨੂੰ ਮਿਸੀਸਿਪੀ ਉੱਥੇ ਹੋ ਰਿਹਾ, 7 ਨੂੰ ਫਰਿਜ਼ਨੋ ਹੋ ਰਿਹਾ ਤੇ 7 ਤਰੀਕ ਨੂੰ ਨਾਰਥ ਕੈਰੋਲੀਨਾ ਹੋ ਰਿਹਾ ਤੇ 14 ਨੂੰ ਜਿਹੜਾ ਫਰਿਜ਼ਨੋ ਕੈਲੀਫੋਰਨੀਆ, ਫਿਰ ਉੱਥੇ ਵੀ ਬਾਕੀ ਪੂਰਾ ਜਿਹੜਾ ਵੀਕਐਂਡ ਸ਼ੋਅ ਹੋਣਗੇ। ਇਸ ਤੋਂ ਇਲਾਵਾ ਇਹ ਸਾਡੇ ਨਾਲ ਜਿਹੜੀ ਪੂਰੀ ਟੀਮ ਹੈ, ਬਹੁਤ ਵਧੀਆ ਕਲਾਕਾਰ, ਭੰਗੜੇ ਦੇ ਕਿੰਗ ਜਿਹੜੇ ਕਿ ਸਰਬਜੀਤ ਚੀਮਾ ਜੀ ਵੀ ਆ ਰਹੇ ਨੇ, ਮਿੱਠੀ ਮਿੱਠੀ ਆਵਾਜ਼ ਵਾਲੇ ਸਰ ਦੂਸਰੇ ਹਰਜੀਤ ਹਰਮਨ ਜੀ, ਉਹ ਵੀ ਇਸ ਦੇ ਵਿੱਚ ਬਹੁਤ ਹੀ ਵੱਡਾ ਤਿਆਰੀ ਕਰਕੇ ਆ ਰਹੇ ਨੇ। ਸੋ ਰੁਪਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਪਤਾ ਕਿ ਤੁਸੀਂ ਜਿਹੜਾ ਇੱਥੇ ਆਉਂਦਿਆਂ ਹੀ ਐਕਾਂ ਜਿਹੜੀਆਂ ਇੱਕ ਇੱਦਾਂ ਦੀਆਂ ਜਿਹੜੀਆਂ ਯਾਦਾਂ ਛੱਡ ਕੇ ਜਾਓਗੇ, ਕਿਉਂਕਿ ਬੜੀ ਬੇਸਬਰੀ ਦੇ ਨਾਲ ਤੁਹਾਡੀ ਸਾਰੇ ਅਮਰੀਕਾ ਦੇ ਵਿੱਚ ਬਹੁਤ ਇੰਤਜ਼ਾਰ ਹੋ ਰਹੀ ਹੈ। ਮੈਨੂੰ ਇੱਕ ਗੱਲ ਬੜੀ ਵਧੀਆ ਲੱਗਦੀ ਹੈ ਕਿ ਤੁਸੀਂ ਨਾ ਕਈ ਵਾਰੀ ਜਿਹੜੀਆਂ ਫੀਮੇਲ ਹੁੰਦੀਆਂ ਨਾ, ਕੁੜੀਆਂ ਜਿਹੜੀਆਂ ਸਾਡੀ ਲਾਈਨ 'ਚ ਆਉਂਦੀਆਂ, ਉਹ ਕਈ ਵਾਰੀ ਘਬਰਾ ਜਾਂਦੇ ਆ, ਪਰ ਤੁਸੀਂ ਸਟਰੋਂਗ ਬੜੇ ਹੋ। ਤੁਹਾਨੂੰ ਮੈਨੂੰ ਇਹ ਗੱਲ ਸੁਣ ਕੇ ਮੈਨੂੰ ਯਾਦ ਆਉਂਦਾ, ਕਿਉਂਕਿ ਹਮੇਸ਼ਾ ਸਾਨੂੰ ਪੰਜਾਬੀਆਂ ਦੇ ਹਿੱਸੇ ਜਿਹੜੀ ਇੱਕ ਦਲੇਰੀ ਆਈ ਹੈ। ਮੈਂ ਇੱਕ ਆਜ਼ਾਦ ਜੀ ਦੀਆਂ ਮੈਨੂੰ ਪੁਰਾਣੀਆਂ ਲਾਈਨਾਂ ਮੈਂ ਪੜ੍ਹਦਾ ਹੁੰਦਾ ਸੀ।
ਜੀ ਜੀ।
ਇੱਕ ਕੁੜੀ ਕੋਈ ਜਿਹੜਾ ਕਣਕ ਦੀ ਗੱਲ ਜਾ ਰਹੀ, ਪੱਠੇ ਲੈਣ ਜਾ ਰਹੀ ਹੈ ਤੇ ਉਹ ਦੇਖ ਰਿਹਾ ਕਿ ਇਹ ਕੁੜੀ ਪੱਠਿਆਂ ਦੀ ਪੰਡ ਚੁੱਕ ਰਹੀ ਹੈ ਤੇ ਇਹਦੇ ਕੋਲ ਇੰਨਾ ਚੁੱਕਿਆ ਨਹੀਂ ਜਾਣਾ। ਉਹ ਕਵੀ ਕਹਿੰਦਾ, ਨਾ ਮੁਟਿਆਰੇ ਨਾ ਮੁਟਿਆਰੇ ਤੂੰ ਪੰਡ ਕੱਖਾਂ ਦੀ ਚਾਵੀਂ ਨਾ, ਕਰਕੇ ਮਾਨ ਜਵਾਨੀ ਵਾਲਾ ਹੱਥ ਇਸ ਪੰਡ ਨੂੰ ਪਾਵੀਂ ਨਾ, ਕੱਚੀ ਗੰਦਲ ਵਾਂਗੂ ਤੇਰਾ ਲੱਕ ਹੁਲਾਰੇ ਖਾਂਦਾ ਏ, ਇਸ ਭਰੀ ਦੇ ਹੇਠਾਂ ਆ ਕੇ ਟੁੱਟ ਕਿਤੇ ਨਾ ਜਾਵੀਂ। ਉਹ ਕਹਿੰਦੀ ਹੈ, ਮੈਂ ਪਾਣੀ ਹੈ ਪੰਜਾਬ ਦਾ ਪੀਤਾ, ਮੈਨੂੰ ਚੜ੍ਹੀ ਹੋਈ ਆਨ ਪੰਜਾਬ ਦੀ ਹੈ, ਹਟ ਜਾ ਆਜ਼ਾਦ ਨਾ ਰੋਕੀ ਮੈਨੂੰ, ਭਰੀਆਂ ਮੈਨੂੰ ਚਾਵਣ ਦੇ, ਇਸ ਦੇ ਅੰਦਰ ਬੜੀ ਪੁਰਾਣੀ ਲੁਕੀ ਹੋਈ ਸ਼ਾਨ ਪੰਜਾਬ ਦੀ ਹੈ।
ਹੂੰ ਹੂੰ।
ਸੋ ਰੁਪਿੰਦਰ ਜੀ, ਬਹੁਤ ਬਹੁਤ ਧੰਨਵਾਦ।
ਵਾਹ ਜੀ ਵਾਹ।
ਅਖੀਰ ਦੇ ਉੱਤੇ ਆਪਣੇ ਵੱਲੋਂ ਕੀ ਇੱਕ ਵਾਰੀ ਫਿਰ ਮੈਸੇਜ ਦੇਣਾ ਚਾਹੋਗੇ ਸਾਰਿਆਂ ਨੂੰ?
ਬਸ ਜੀ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਮੈਨੂੰ ਪਹਿਲਾਂ ਤਾਂ ਤੁਹਾਡੀਆਂ ਇਸ ਲਾਈਨਾਂ ਲਈ ਜੋ ਤੁਸੀਂ ਡੈਡੀਕੇਟ ਕੀਤੀਆਂ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ। ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਹੱਕ ਸੱਚ ਦੇ ਨਾਲ ਖੜਾਂ, ਔਰ ਹਮੇਸ਼ਾ ਮੇਰੀ ਜਿੱਥੇ ਮੈਨੂੰ ਐਂ ਲੱਗਦਾ ਕਿ ਕੁਝ ਗਲਤ ਹੋ ਰਿਹਾ ਹੈ ਤੇ ਮੈਂ ਉਹਦੇ ਲਈ ਆਵਾਜ਼ ਜ਼ਰੂਰ ਚੱਕਦੀ ਹਾਂ। ਔਰ ਇਸ ਗੱਲ ਨੂੰ ਮੈਨੂੰ ਲੱਗਦਾ ਕਿ ਹਰ ਕੁੜੀ ਦੇ ਵਿੱਚ ਇਹ ਚੀਜ਼ ਹੋਣੀ ਚਾਹੀਦੀ ਹੈ ਕਿ ਗਲਤ ਨੂੰ ਗਲਤ ਕਹਿਣਾ ਸਿੱਖਣਾ ਚਾਹੀਦਾ, ਆਵਾਜ਼ ਚੱਕਣਾ ਕੋਈ ਮਾੜੀ ਗੱਲ ਨਹੀਂ ਹੈ।
ਹੂੰ ਹੂੰ
ਸਾਡੇ ਕੁੜੀਆਂ ਨੂੰ ਵੀ ਮਾੜੀ ਗੱਲ ਲਈ ਵੋਕਲ ਹੋਣਾ ਜ਼ਰੂਰ ਚਾਹੀਦਾ ਹੈ, ਕਿਉਂਕਿ ਕਿੰਨਾ ਟਾਈਮ ਤੱਕ ਕੋਈ ਸਹਿ ਸਕਦਾ।
ਹੂੰ ਹੂੰ
ਸੋ ਹਰ ਕੁੜੀ ਨੂੰ ਚਾਹੀਦਾ, ਕਿਉਂਕਿ ਸਾਡੇ ਤਾਂ ਬਲੱਡ ਦੇ ਵਿੱਚ ਹੈਗਾ,
ਹੂੰ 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 ਹੂੰ
ਸਾਡੇ ਤਾਂ ਬਲੱਡ ਦੇ ਵਿੱਚ ਹੈ। ਤੁਸੀਂ ਸਾਡੀਆਂ ਬੀਬੀਆਂ ਨੂੰ, ਤੁਸੀਂ ਅਗਰ ਇਤਿਹਾਸ ਵੀ ਪੜ੍ਹੋਗੇ ਤਾਂ ਬਹੁਤ ਦਲੇਰ ਹੋਈਆਂ ਨੇ। ਇਹ ਤਾਂ ਸਾਡੇ ਬਲੱਡ ਦੇ ਵਿੱਚ ਹੈ, ਤਾਂ ਅਸੀਂ ਕਾਹਦੇ ਲਈ ਕਿਸੇ ਦੇ ਅੱਗੇ ਵੀ ਝੁਕਣਾ ਜਾਂ ਅਸੀਂ ਢਹਿਣਾ।
ਹੂੰ ਹੂੰ ਹੂੰ।
ਸੋ ਮੈਂ ਬੜੀ ਐਕਸਾਈਟਿਡ ਹਾਂ ਸਾਰੀਆਂ ਨੂੰ ਮਿਲਣ ਲਈ, ਸਾਡੀਆਂ ਭੈਣਾਂ ਨੂੰ, ਬੀਬੀਆਂ ਨੂੰ, ਛੋਟੇ ਛੋਟੇ ਬੱਚੇ ਵੀ ਆਉਣਗੇ। ਸੋ ਮੈਂ ਬਹੁਤ ਐਕਸਾਈਟਿਡ ਹਾਂ 11 ਤਰੀਕ ਦੇ ਲਈ।
ਕਿਉਂਕਿ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਹੁੰਦਾ, ਜਦੋਂ ਅਸੀਂ ਕਿਸੇ ਡਾਕਟਰ ਦੇ ਕੋਲ ਜਦੋਂ ਕੋਈ ਚੈੱਕਅਪ ਕਰਾਉਣ ਜਾਂਦੇ ਨਾ, EKG ਹੁੰਦੀ ਹੈ ਇੱਕ, ਉਹ ਜਦੋਂ EKG ਜਿਹੜੀ ਸਿੱਧੀ ਜਿਹੀ ਲਾਈਨ ਚੱਲ ਪੈਂਦੀ ਨਾ ਜਦੋਂ, ਉਦੋਂ ਹੁੰਦਾ ਕਿ ਬੰਦਾ ਹੈ ਨਹੀਂਗਾ। ਜਦੋਂ ਵਿੱਚ ਡਿੰਗੀ ਟੇਢੀ ਡਿੰਗੀ ਟੇਢੀ ਚੱਲਦੀ ਹੈ ਤਾਂ ਬੰਦਾ ਠੀਕ ਠਾਕ ਹੈ, ਹਨਾ।
<laughs> ਹਾਂਜੀ ਹਾਂਜੀ, ਬਿਲਕੁਲ
ਤੇ ਇਹ ਵੀ ਜ਼ਿੰਦਗੀ ਦੇ ਵਿੱਚ ਕਿਉਂਕਿ ਇਹ ਚੱਲਦਾ ਰਹਿੰਦਾ, ਸਾਰੀ ਦੁਨੀਆ ਨੂੰ ਤੇ ਕੋਈ ਖੁਸ਼ ਕਰ ਨਹੀਂ ਸਕਦਾ, ਪਰ ਇੰਨਾ ਜ਼ਰੂਰ ਹੈ ਜਿੰਨੇ ਚੰਗੇ ਰਿਸ਼ਤੇ ਨੇ ਸੋਸ਼ਲ ਮੀਡੀਆ ਤੋਂ ਸਿੱਖ ਲਓ, ਚੰਗੇ ਸੇਵ it, ਮਾੜੇ delete it, it's very easy, right?
ਜੀ, ਬਿਲਕੁਲ
ਪਰ ਆਪਾਂ ਜ਼ਿੰਦਗੀ ਜਿਹੜੀ ਅੱਗੇ ਤੁਰਦੀ ਰਹਿਣੀ ਹੈ, ਜ਼ਿੰਦਗੀ ਦੇ ਵਿੱਚ ਆਪਾਂ ਕਦੇ ਘਬਰਾਉਣਾ ਨਹੀਂਗਾ।
ਜੀ ਜੀ,
ਸੋ ਬਹੁਤ ਵਧੀਆ, ਤੁਸੀਂ ਜਦੋਂ ਸਟਰੋਂਗ ਫੈਸਲੇ ਲੈਂਦੇ ਹੋ, ਸੱਚ ਨੂੰ ਸੱਚ ਕਹਿੰਦੇ ਹੋ, ਸਾਨੂੰ ਰੀਅਲੀ ਤੁਹਾਡੇ ਤੇ ਇਸ ਗੱਲ ਦਾ ਜਿਹੜਾ ਬੜਾ ਪ੍ਰਾਊਡ ਹੁੰਦਾ। ਤੇ ਇਸੇ ਤਰ੍ਹਾਂ ਜਿੱਦਾਂ ਤੁਸੀਂ, ਮੈਨੂੰ ਬੜਾ ਚੰਗਾ ਲੱਗਿਆ, ਮੈਂ ਕਿਹਾ ਕੀ ਹਾਲ ਹੈ, ਤੁਸੀਂ ਕਿਹਾ ਚੜ੍ਹਦੀ ਕਲਾ। ਇਹ ਚੜ੍ਹਦੀ ਕਲਾ ਜਿੱਦਾਂ ਕਹਿੰਦੇ ਹੋ ਨਾ, ਇੱਦਾਂ ਚੜ੍ਹਦੀ ਕਲਾ 'ਚ ਰਹਿਣਾ ਵੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਚੜ੍ਹਦੀ ਕਲਾ ਦੇ ਵਿੱਚ ਹੀ ਆ। ਜ਼ਿੰਦਗੀ ਦੇ ਵਿੱਚ ਉਤਾਰ ਚੜਾਵ ਹੁੰਦੇ ਆ, ਸਿਚੁਏਸ਼ਨਲ ਕੁਝ ਚੀਜ਼ਾਂ ਹੁੰਦੀਆਂ ਨੇ ਜਿਹਦੇ ਵਿੱਚ ਬੰਦਾ ਇੱਕ ਇੱਕ ਇਨਸਾਨ ਦੀ ਤਰ੍ਹਾਂ ਹੀ ਅਸੀਂ ਰਿਐਕਟ ਕਰਦੇ ਆ, ਕਿਉਂਕਿ ਇਨਸਾਨ ਉਹ ਆ ਜਿਹਦੇ ਵਿੱਚ ਇਮੋਸ਼ਨਸ ਹੈ, ਬਿਨਾਂ ਇਮੋਸ਼ਨਸ ਤੋਂ ਤਾਂ ਲਾਸ਼ ਹੈ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਜੇ ਹਰ ਗੱਲ ਨੂੰ ਤੁਸੀਂ ਜੀ ਜੀ ਜਿਹੜਾ ਯੈਸ ਹੈ ਯੈਸ ਕਹੀ ਜਾਵੋ, ਮੈਂ ਕਹਿੰਦਾ ਉਹ ਵੀ ਇਨਸਾਨ ਨਹੀਂ। ਜਿਹਨੂੰ ਗਲਤ ਨੂੰ ਗਲਤ, ਠੀਕ ਨੂੰ ਠੀਕ ਕਹਿਣਾ ਜਿਹੜਾ ਸਾਨੂੰ ਸਿੱਖਣਾ ਚਾਹੀਦਾ ਅਤੇ ਸਾਨੂੰ ਹਮੇਸ਼ਾ ਇਹ ਕਹਿਣਾ ਚਾਹੀਦਾ, ਫੇਰ ਹੀ ਜ਼ਿੰਦਗੀ ਦਾ ਮਜ਼ਾ ਆਉਂਦਾ।
ਜੀ
ਹਾਂਜੀ, ਸੋ ਬਹੁਤ ਧੰਨਵਾਦ ਜੀ।
ਬਿਲਕੁਲ ਬਿਲਕੁਲ।
ਸੋ ਅਮਰੀਕਾ ਵਾਲੇ ਤੁਹਾਨੂੰ ਬਹੁਤ ਛੇਤੀ ਮਿਲਦੇ ਨੇ 11 ਮਈ ਨੂੰ ਹਿਕਸਵਿਲ, ਉਸ ਤੋਂ ਬਾਅਦ ਲਗਾਤਾਰ ਆਪਣਾ ਟੂਰ ਜਿਹੜਾ ਚੱਲਦਾ ਰਹੇਗਾ। ਬਹੁਤ ਬਹੁਤ ਧੰਨਵਾਦ ਰੁਪਿੰਦਰ ਜੀ ਗੱਲ ਕਰਨ ਦਾ।
Thank you ਜੀ, thank you so much, thank you.
okay ਜੀ, ਓਕੇ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ।
ਇਹ ਸਨ ਜੀ rupinder handa, ਜਿਨ੍ਹਾਂ ਨੇ ਕਿ ਤੁਹਾਡੇ ਨਾਲ ਹੁਣੇ-ਹੁਣੇ ਗੱਲਬਾਤ ਕੀਤੀ। rupinder handa ਜੋ ਕਿ ਜਿਨ੍ਹਾਂ ਦਾ ਕੋਈ ਇਦਾਂ ਦਾ ਫੰਕਸ਼ਨ ਨਹੀਂ, ਕੋਈ ਵਿਆਹ ਹੋਵੇ, ਜਾਗੋ ਹੋਵੇ ਜਾਂ ਕੋਈ ਵੀ ਖੁਸ਼ੀ ਦਾ ਫੰਕਸ਼ਨ ਹੋਵੇ, ਜਿੱਥੇ ਇਹ ਗਾਣਾ ਨਾ ਚੱਲਦਾ ਹੋਵੇ, ਕਾਲੀ ਐਕਟਿਵਾ। ਸੋ ਕਾਲੀ ਐਕਟਿਵਾ ਲੈ ਕੇ ਉਹ ਕੈਨੇਡਾ ਪਹੁੰਚ ਚੁੱਕੇ ਨੇ। ਸੋ ਕੈਨੇਡਾ ਦੇ ਵਿੱਚੋਂ ਹੀ ਉਹ ਕਾਲੀ ਐਕਟਿਵਾ ਦਾ ਉੱਤੇ ਬੈਠ ਕੇ ਟੋਰਾਂਟੋ ਤੋਂ, ਨਾਗਰਾ ਫਾਲ ਤੋਂ, ਬਫਲੋ ਤੋਂ ਹੁੰਦੇ ਹੋਏ ਐਕਟਿਵਾ ਉੱਤੇ ਬੈਠ ਕੇ ਹੀ ਉਹ ਪਹੁੰਚ ਰਹੇ ਹਨ ਨਿਊਯਾਰਕ। ਤੇ ਨਿਊਯਾਰਕ ਉਹਨਾਂ ਦੇ ਜਦੋਂ ਪਹੁੰਚਣਗੇ ਤੇ ਫਿਰ 11 ਮਈ ਨੂੰ ਉਹਨਾਂ ਨੂੰ ਪਹਿਲੀ ਵਾਲੀ ਜਿਹੜੀ ਐਕਟਿਵਾ ਦੀ ਜਿਹੜੀ ਬ੍ਰੇਕ ਲੱਗੇਗੀ ਜਾ ਕੇ ਹਿਕਸਵਿਲ ਵਿਸਾਖੀ ਮੇਲੇ ਦੇ ਉੱਤੇ। ਸੋ ਤੁਸੀਂ ਉੱਥੇ ਜਾ ਕੇ ਕਾਲੀ ਐਕਟਿਵਾ ਜਿਹੜੀ ਹੈ ਉਹ ਇੰਨਾ ਸਾਰੀ ਦੁਨੀਆ 'ਚ ਉਹਨੇ ਬੜੀ ਸਪੀਡ ਫੜੀ ਹੋਈ ਹੈ, ਤਾਂ ਲਗਾਤਾਰ ਚੱਲਦੀ ਜਾ ਰਹੀ ਹੈ, ਉਹ ਦੇਖਣੀ ਹੈ ਤੇ ਤੁਸੀਂ ਹਿਕਸਵਿਲ 11 ਤਰੀਕ ਨੂੰ ਜਿਹੜਾ ਵਿਸਾਖੀ ਮੇਲਾ ਉੱਥੇ ਪਹੁੰਚ ਕੇ ਉਹ ਦੇਖ ਸਕਦੇ ਹੋ, ਜਿਸ ਦੇ ਵਿੱਚ ਕਿ ਬੜੇ ਵੱਖਰੀ ਵੱਖਰੀ ਕਿਸਮ ਦੇ ਸਟਾਲ ਲੱਗਣੇ ਹਨ, ਸਪੋਰਟਸ ਐਂਡ ਕਲਚਰ ਇਵੈਂਟ ਹੈ। ਸੋ ਬੜੀਆਂ ਹੀ ਸਾਡੀਆਂ ਜਿਨ੍ਹਾਂ ਨੇ ਕਮਿਊਨਿਟੀ ਲਈ ਕੰਮ ਕੀਤਾ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਣਾ ਹੈ। ਸੋ ਮਿਲਦੇ ਹਾਂ ਜੀ rupinder handa, ਹਰਜੀਤ ਹਰਮਨ ਜੀ ਅਤੇ ਸਰਬਜੀਤ ਚੀਮਾ ਜੀ 11 ਮਈ ਨੂੰ ਹਿਕਸਵਿਲ ਜੌਨ ਸਟਰੀਟ ਜਿਹੜਾ ਵੱਡਾ ਪਾਰਕਿੰਗ ਲਾਟ ਹੈ ਟ੍ਰੇਨ ਸਟੇਸ਼ਨ ਦਾ, ਉੱਥੇ ਇਹ ਪ੍ਰੋਗਰਾਮ ਹੋਣ ਜਾ ਰਿਹਾ ਹੈ। ਇਸ ਦੀ ਕੋਈ ਟਿਕਟ ਨਹੀਂ ਹੈ, ਬਿਲਕੁਲ ਫ੍ਰੀ ਸ਼ੋਅ ਹੈ, ਫ੍ਰੀ ਪਾਰਕਿੰਗ ਹੈ। ਅਤੇ ਇਸ ਤੋਂ ਬਾਅਦ ਲਗਾਤਾਰ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਸੀ ਸ਼ੋਅ ਹਨ, 16 ਤਰੀਕ ਨੂੰ ਨਿਊ ਜਰਸੀ ਦੇ ਵਿੱਚ ਹੈ, ਉਸ ਤੋਂ ਬਾਅਦ 24 ਤਰੀਕ ਨੂੰ ਸਿਆਟਲ ਹੈ, 25 ਤਰੀਕ ਨੂੰ ਪੋਰਟਲੈਂਡ ਸੇਲਮ ਦੇ ਪੋਰਟਲੈਂਡ ਦੇ ਵਿੱਚ ਹੈ, ਜਿੱਥੇ ਦਰਸ਼ਨ ਸਿੰਘ ਜੀ ਅਤੇ ਉਹਨਾਂ ਦੀ ਸਾਰੀ ਟੀਮ ਹੈ ਇਹ ਪ੍ਰੋਗਰਾਮ ਕਰਾ ਰਹੇ ਹਨ। ਉਸ ਤੋਂ ਬਾਅਦ 31 ਤਰੀਕ ਨੂੰ ਜਿਹੜਾ ਹੈ ਇਹ ਡੈਲਸ ਟੈਕਸਸ ਅਤੇ ਬਾਅਦ ਦੇ ਵਿੱਚ 1 ਜੂਨ ਨੂੰ ਜਿਹੜਾ ਪ੍ਰੋਗਰਾਮ ਹੈ ਮਿਸਿਸਿਪੀ ਜੈਕਸ਼ਨ, ਜਿੱਥੇ ਪੌਲ ਜੀ, ਪਾਲ ਮੇਹ ਜੀ ਅਤੇ ਉਹਨਾਂ ਦੀ ਸਾਰੀ ਟੀਮ, ਲਾਡੀ ਔਲਖ ਜੀ ਅਤੇ ਹੋਰ ਉਹਨਾਂ ਦੇ ਜਿਹੜੇ ਸਾਥੀ ਇਹ ਪ੍ਰੋਗਰਾਮ ਕਰਾ ਰਹੇ ਹਨ। ਉਸ ਤੋਂ ਬਾਅਦ ਲਗਾਤਾਰ 7 ਤਰੀਕ ਨੂੰ ਜਿਹੜਾ ਨਾਰਥ ਕੈਰੋਲੀਨਾ ਹੈ। ਤਾਂ ਬਾਕੀ ਜਿਹੜੀਆਂ ਡੇਟਸ ਉਹ ਵੀ ਤੁਹਾਨੂੰ ਅਨਾਉਂਸ ਅਸੀਂ ਕਰਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ, ਬੜੀ ਛੇਤੀ ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ ਜੀ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।